ਪੈਂਥਰ ਡਿਵੀਜ਼ਨ ਦੀ ਸਥਾਪਨਾ ਦੇ 6 ਸ਼ਾਨਦਾਰ ਦਹਾਕਿਆਂ ਨੂੰ ਦਰਸਾਉਂਦੀ ਡਾਇਮੰਡ ਜੁਬਲੀ ਦੀ ਸ਼ੁਰੂਆਤ ਵਜੋਂ ਵੱਖ-ਵੱਖ ਸਰਗਰਮੀਆਂ ਕਰਵਾਈਆਂ ਗਈਆਂ। ਜਲੰਧਰ ਤੇ ਅੰਮ੍ਰਿਤਸਰ ਵਿੱਚ ਵੱਡੇ ਪੱਧਰ ਤੇ ਖੂਨਦਾਨ ਮੁਹਿੰਮ ਚਲਾਈ ਗਈ। ਬੀਤੇ ਦਿਨ ਫੌਜੀਆਂ ਲਈ ਇੱਕ ਰਵਾਇਤੀ ਬੜਾਖਾਨਾ ਤੇ ਸੰਗੀਤਕ ਸ਼ਾਮ ਕਰਵਾਈ ਗਈ। ਪੈਂਥਰ ਡਿਵੀਜ਼ਨ ਅੰਮ੍ਰਿਤਸਰ ਦੇ General Officer Commanding Major General Mukesh Sharma ਨੇ ਸੇਵਾ ਕਰ ਰਹੇ ਤੇ ਸਾਬਕਾ ਫੌਜੀਆਂ ਦੇ ਨਾਲ ਅੰਮ੍ਰਿਤਸਰ ਛਾਉਣੀ ਵਿਖੇ ਵਾਰ ਮੈਮੋਰੀਅਲ ਦਾ ਨੀਂਹ ਪੱਥਰ ਰੱਖਿਆ ਤੇ ਬਹਾਦਰਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਡਾਇਮੰਡ ਜੁਬਲੀ ਦੇ ਸਬੰਧ ਵਿੱਚ ਅੰਮ੍ਰਿਤਸਰ ਤੋਂ ਰੋਹਤਾਂਗ ਪਾਸ ਤੇ ਉਸ ਤੋਂ ਅੱਗੇ ਤੱਕ ਇੱਕ ਮੋਟਰਸਾਈਕਲ ਮੁਹਿੰਮ ਨੂੰ ਪੈਂਥਰ ਡਿਵੀਜ਼ਨ ਦੇ ਜੀਓਸੀ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੁਹਿੰਮ ਵਿੱਚ ਸ਼ਾਮਲ ਵੱਖ-ਵੱਖ ਜਵਾਨ ਤੇ ਹੋਰ ਰੈਂਕਾਂ ਦੇ ਅਧਿਕਾਰੀ ਭਾਰਤੀ ਫੌਜ ਬਾਰੇ ਰਸਤੇ ਵਿੱਚ ਨੌਜਵਾਨਾਂ ਨੂੰ ਜਾਗਰੂਕ ਕਰਨਗੇ ਤੇ ਸਾਬਕਾ ਫੌਜੀਆਂ ਨਾਲ ਮੁਲਾਕਾਤ ਕਰਕੇ ਫੌਜ ਸੰਬੰਧੀ ਉਹਨਾਂ ਦੇ ਤਜਰਬੇ ਵੀ ਹਾਸਲ ਕਰਨਗੇ। ਜ਼ਿਕਰਯੋਗ ਹੈ ਕਿ ਪੈਂਥਰ ਡਿਵੀਜ਼ਨ ਦੀ ਸਥਾਪਨਾ ਦੇਹਰਾਦੂਨ ਦੇ ਕਲੇਮੈਂਟ ਟਾਊਨ ਵਿੱਚ 1 ਅਕਤੂਬਰ 1964 ਵਿੱਚ ਮੇਜਰ ਜਨਰਲ ਨਿਰੰਜਨ ਪ੍ਰਸਾਦ ਵੱਲੋਂ ਕੀਤੀ ਗਈ ਸੀ। ਮਗਰੋਂ ਮਾਰਚ 1965 ਨੂੰ ਇਹ ਡਿਵੀਜ਼ਨ ਪੂਰੀ ਤਰ੍ਹਾਂ ਸਰਗਰਮ ਹੋ ਗਈ ਤੇ 1 ਅਪ੍ਰੈਲ 1965 ਨੂੰ ਆਪਰੇਸ਼ਨ ਰਿਡਲ ਵਿੱਚ ਹਿੱਸਾ ਲੈਣ ਲਈ ਅੰਮ੍ਰਿਤਸਰ ਆ ਗਈ। ਪੈਂਥਰ ਡਿਵੀਜ਼ਨ ਦਾ ਸ਼ਾਨਦਾਰ ਫੌਜੀ ਇਤਿਹਾਸ ਹੈ। ਉਸਨੇ ਬਹੁਤ ਸਾਰੇ ਆਪਰੇਸ਼ਨਾਂ ਵਿੱਚ ਮੋਢੀ ਰਹਿੰਦਿਆਂ ਅਹਿਮ ਭੂਮਿਕਾ ਨਿਭਾਈ। 1965 ਦੀ ਭਾਰਤ ਪਾਕਿਸਤਾਨ ਜੰਗ ਵਿੱਚ ਪ੍ਰਸਿੱਧ ਡੋਗਰਾਈ ਦੀ ਲੜਾਈ, ਡੇਰਾ ਬਾਬਾ ਨਾਨਕ ਦੀ ਲੜਾਈ ਤੇ 1971 ਦੀ ਜੰਗ ਦੌਰਾਨ ਬੁਰਜ ਫਤਿਹਪੁਰ ਮੋਰਚੇ ਤੇ ਉਸਨੇ ਦੇਸ਼ ਦੀ ਅਗਵਾਈ ਕੀਤੀ ਸੀ। ਪੈਂਥਰ ਡਿਵੀਜ਼ਨ ਨੂੰ 1971 ਦੀ ਜੰਗ ਦੌਰਾਨ ਪੱਛਮੀ ਪਾਕਿਸਤਾਨ ਵਿੱਚ ਪਹਿਲਾ ਭਾਰਤੀ ਤਿਰੰਗਾ ਫਹਿਰਾਉਣ ਦਾ ਮਾਣ ਹਾਸਲ ਹੈ। ਡਿਵੀਜ਼ਨ ਨੂੰ 4 ਮਹਾਵੀਰ ਚੱਕਰ, 9 ਵੀਰ ਚੱਕਰ, 12 ਸੈਨਾ ਮੈਡਲ ਤੇ 37 ਮੈਂਸ਼ਨ ਇਨ ਡਿਸਪੈਚ ਸਮੇਤ ਕਈ ਬਹਾਦਰੀ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ ਗਿਆ ਹੈ। ਲੰਘੇ ਸਾਲਾਂ ਦੌਰਾਨ ਪੈਂਥਰ ਡਿਵੀਜ਼ਨ ਨੇ ਸਮੇਂ ਦੀ ਕਸੌਟੀ ਤੇ ਖਰਾ ਉਤਰਦਿਆਂ ਮਿਸਾਲੀ ਢੰਗ ਨਾਲ ਸੇਵਾ ਕੀਤੀ ਤੇ ਰਾਸ਼ਟਰ ਨਿਰਮਾਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਦੀ ਆਪਣੀ ਮੁੱਢਲੀ ਜ਼ਿੰਮੇਵਾਰੀ ਦੇ ਨਾਲ-ਨਾਲ ਪੈਂਥਰ ਡਿਵੀਜ਼ਨ ਨੇ ਮਾਨਵਤਾਵਾਦੀ ਸਹਾਇਤਾ ਤੇ ਆਫਤ ਰਾਹਤ, ਸਿੱਖਿਆ, ਸਿਹਤ ਸੰਭਾਲ, ਵਾਤਾਵਰਣ ਸੁਰੱਖਿਆ ਤੇ ਕੌਮੀ ਏਕਤਾ ਵਿੱਚ ਵੀ ਵੱਡਮੁੱਲਾ ਯੋਗਦਾਨ ਪਾਇਆ ਹੈ।